ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਵਧੀਆ ਹੋਵੋਗੇ। ਆਪਾਂ ਜੀ ਨਿਬੇੜ ਲਏ ਸਾਰੇ ਕੰਮ ਤੇ ਕੱਪੜੇ ਕੁੱਪੜੇ ਧੋਤੇ, ਝਾੜੂ ਝੂੜੂ ਲਾਤਾ ਤੇ ਕਮਰੇ 'ਚ ਆਪਾਂ ਬਹੁਤ ਦਿਨ ਹੋ ਗਏ ਸੀ ਪੋਚਾ ਪੂਚਾ ਲਾਇਆ ਨਹੀਂ ਸੀ। ਅੱਜ ਆਪਾਂ ਕਮਰੇ 'ਚ ਪੋਚਾ ਪੂਚਾ ਵੀ ਲਾਤਾ। ਤੇ ਆਪਣੇ ਕ੍ਰਿਸ਼ਨ ਨੇ ਕੀਤਾ ਸੀ ਫੋਨ ਆਪਾਂ ਨੂੰ ਕੱਲ੍ਹ। ਕੱਲ੍ਹ ਆਪਾਂ ਗਏ ਸੀ ਝਨੀਰ ਕੱਪੜੇ ਲੈਣ। ਆਪਾਂ ਲਿਆਂਦੇ ਰਵੀ ਦੇ ਕੱਪੜੇ ਰੋਟੀ ਵਾਲੇ, ਜਿਹੜੇ ਦੀਵਾਲੀ ਨੂੰ ਰੋਟੀ ਰੂਟੀ ਖਵਾਉਂਦੇ ਹੁੰਦੇ ਆ। ਤੇ ਕ੍ਰਿਸ਼ਨ ਨੇ ਕੀਤਾ ਸੀ ਫੋਨ ਤੇ ਕਹਿੰਦਾ, ਭੈਣੇ ਸਾਡੇ ਨਾਲ ਚੱਲੀਂ ਤੂੰ, ਉਹਦੀ ਬਹੂ ਲੈ ਕੇ ਆਉਣੀ ਹੈ। ਤਾਂ ਕਰਕੇ ਤੇ ਊਂ ਤਾਂ ਮੈਂ ਕੰਮ ਨਿਬੇੜਨੇ ਸੀਗੇ ਸੁਨੇਹਾ। ਮੇਰੀ ਦੁਖਦੀ ਸੀ ਲੱਤ ਤੇ ਹੌਲੀ ਹੌਲੀ ਕੰਮ ਮੇਰੇ ਹੁਣ ਨਿਬੜੇ ਨੇ। ਤੇ ਮੈਂ ਕਿਹਾ ਚੱਲ ਜਦੋਂ ਭੈਣ ਭਾਈ ਮਾਣ ਆਦਰ ਨਾ ਕਹੇ ਵੇ ਹਨਾ ਵੀ ਭੈਣੇ ਨਾਲ ਚੱਲੀਂ ਮੇਰੇ, ਤਾਂ ਉਹਨੂੰ ਜਵਾਬ ਵੀ ਨਹੀਂ ਦਿੱਤਾ ਜਾਂਦਾ। ਉਹਦੀ ਬਹੂ ਲੈ ਕੇ ਆਉਣੀ ਆ। ਊਂ ਤਾਂ ਮੇਰਾ ਜਾਣ ਦਾ ਫਹੁ ਨਹੀਂ ਪੈਂਦਾ ਸੀ। ਤੇ ਬੱਕਰੀ ਸੂਈ ਆਪਣੀ, ਤੁਹਾਨੂੰ ਪਤਾ ਹੀ ਆ, ਛੋਟੀ ਜਿਹੀ ਪੱਠ ਆ ਗਈ। ਤੇ ਆਪਣਾ ਗੇਟ ਗੂਟ ਲੱਗਦਾ ਨਹੀਂ ਹੈਗਾ ਹਜੇ, ਜਦੋਂ ਦਾ ਘਰ ਪਾਇਆ ਗਾ। ਤੇ ਆਪਾਂ ਉਡੀਕਦੇ ਸੀ ਭਰਤ ਵਾਲਿਆਂ ਨੂੰ ਵੀ ਭਰਤ ਪੈਗੀ ਤਾਂ ਫਿਰ ਗੇਟ ਗੂਟ ਲਾਵਾਂਗੇ। ਤੇ ਝਿਰੀ ਹੋ ਗਈ ਕੇਰਾਂ ਬੰਦ ਹੁਣ। ਤੇ ਜੇ ਭਰਤ ਪਾ ਕੇ ਫੇਰ ਆਪਾਂ ਲਾਵਾਂਗੇ ਗੇਟ, ਫੇਰ ਬੇਸ਼ੱਕ ਬੰਦਾ ਕਿਤੇ ਹੀ ਵਗ ਜੇ। ਜੇ ਮੈਂ ਜਾਂਦੀ ਹਾਂ ਤਾਂ ਕੁੱਤੇ ਨੇ ਬਾਹਲੇ ਹੱਡਾ ਰੋੜੀ ਵਾਲੇ ਕੁੱਤੇ ਆ ਜਾਂਦੇ ਨੇ ਉਰੇ। ਤੇ ਐਂ ਨਹੀਂ ਪਤਾ ਉਹਨੂੰ ਵਿਚਾਰੀ ਨੂੰ, ਛੋਟੀ ਜਿਹੀ ਹੈਗੀ ਆ, ਵੀ ਕੁੱਤੇ ਖਾ ਜਾਣ। ਤੇ ਇੱਕ ਆਹ ਮੁਰਗੀ ਜਿਹੀ ਬੈਠੀ ਸੀ ਸੇਵਾ ਤੇ, ਇਹਨੇ ਬੱਚੇ ਕੱਢ ਰੱਖੇ ਨੇ, ਹਾਂ ਹੁਣ ਇਹ ਵੀ ਨਹੀਂ ਛੱਡੀ ਜਾਂਦੀ। ਤੇ ਮੈਂ ਬਾਹਲੀ ਕਸੂਤੀ ਫਸ ਗਈ ਵੀ ਘਰੇ ਬੰਦਗਾ ਹੋ ਰਹੀ ਹਾਂ ਵੀ ਕੋਈ ਕਿਧਰੇ ਜਾਣ ਜੋਗਰੀ ਵੀ ਨਹੀਂ ਹੈਗੀ। ਅੱਗੇ ਕੰਮ ਤੇ ਵਗ ਜਾਂਦੀ ਸੀ, ਹੁਣ ਬੱਕਰੀ ਦਾ ਕਰਕੇ ਕੰਮ ਤੇ ਵੀ ਨਹੀਂ ਜਾਣ ਜੋਗਰੀ।
ਤੇ ਕੇਰਾਂ ਤਾਂ ਮੈਂ ਵਿਚਾਰੇ ਨੂੰ ਦਿੱਤਾ ਸੀ ਜਵਾਬ ਵੀ ਕ੍ਰਿਸ਼ਨ, ਮੈਥੋਂ ਤਾਂ ਜਾਈਦਾ ਨਹੀਂ। ਚੱਲ ਆਏਂ ਆ ਭੈਣ ਭਾਈ ਜਦੋਂ ਮਾਣ ਤਾਣ ਆਪ ਐਡਾ ਰੱਖਦਾ ਗਾ ਹਨਾ, ਨਹੀਂ ਉਹ ਵੀ ਤਾਂ ਲਿਆ ਹੀ ਸਕਦੇ ਨੇ, ਮੇਰੇ ਨਾਲ ਕਿਹੜਾ ਜ਼ਿਆਦਾ ਹੋ ਜੂ। ਜਦੋਂ ਭੈਣ ਭਾਈ ਇੰਨੇ ਮਾਣ ਨਾਲ ਕਹਿੰਦੇ ਨੇ, ਫਿਰ ਉਹਦੇ ਨਾਲ ਮਾਣ ਰੱਖਣਾ ਵੀ ਚਾਹੀਦਾ ਭੈਣ ਭਾਈ ਦਾ। ਕੰਮ ਨਿਬੜ ਗਏ ਨੇ ਆਪਣੇ ਸਾਰੇ ਤੇ ਜਦੋਂ ਆ ਗਏ ਤੇ ਆਪਾਂ ਵਗ ਜਾਂਗੇ। ਤੇ ਨਹਾ ਲੈਤੀ ਸੀ ਮੈਂ, ਮੈਂ ਕਿਹਾ ਚੱਲ ਕੇਰਾਂ ਕੱਪੜੇ ਇਹੀ ਪਾ ਲੈਂਦੀ ਹਾਂ, ਮੁੜ ਕੇ ਹੋਰ ਪਾ ਲਾਂਗੇ ਜਦੋਂ ਉਹਨਾਂ ਨਾਲ ਗਈ। ਤੇ ਪੋਚਾ ਮੈਂ ਐਂ ਲਾਤਾ ਕਮਰੇ 'ਚ, ਮੈਂ ਕਿਹਾ ਬਾਹਲੇ ਦਿਨ ਹੋ ਗਏ ਸੀ ਲਾਏ ਨੂੰ। ਮੈਂ ਕਿਹਾ ਚੱਲ ਜਦੋਂ ਆਏ ਉਹ ਬਹੂ ਨੂੰ ਲੈ ਕੇ ਤੇ ਪਹਿਲਾਂ ਇੱਧਰ ਹੀ ਖੜਾਂਗੇ ਘਰੇ ਆਪਣੇ, ਚਾਹ ਚੂਹ ਪੀ ਕੇ ਫਿਰ ਜਾਣਗੇ। ਤੇ ਚਾਚੇ ਦਾ ਮੁੰਡਾ ਗਾ ਇਹ, ਜਿਹੜੀ ਦੀ ਬਹੂ ਲਿਆਉਣੀ ਅੱਜ। ਬਾਹਲੇ ਦਿਨ ਹੋ ਗਏ ਸੀ, ਗੁੱਸੇ ਜਿਹੇ ਹੋ ਕੇ ਵਗ ਗਈ ਸੀ। ਤੇ ਜਦੋਂ ਵੱਡੇ ਨੇ ਉਹ ਕੀਤਾ, ਵੱਡੇ ਨੇ ਵਿਚਾਰੇ ਨੇ ਹੁਣ ਥਾਂ ਜਗ੍ਹਾ ਲੈਤੀ ਆ। ਜਦੋਂ ਭੈਣ ਭਾਈ ਮਾਣ ਰੱਖੇ ਹਨਾ, ਉਹਦਾ ਵੀ ਰੱਖਣਾ ਪੈਂਦਾ ਮਾਣ। ਤੇ ਉਹਨੇ ਆਪਦੀ ਭੈਣ ਨੂੰ ਵੱਡੀ ਨੂੰ ਲੈ ਕੇ ਗਿਆ ਥਾਂ ਦੇਖਣ ਵਾਸਤੇ। ਤੇ ਮੇਰਾ ਵੀ ਉਹਨੇ ਉਨਾ ਹੀ ਆਦਰ ਮਾਣ ਕੀਤਾ ਜਿੰਨਾ ਆਪਦੀ ਭੈਣ ਦਾ ਕੀਤਾ ਸੀ ਚਾਚੇ ਦੇ ਮੁੰਡੇ ਨੇ। ਤੇ ਮੈਨੂੰ ਵੀ ਉਹ ਲੈ ਕੇ ਗਿਆ ਵਿਚਾਰਾ ਸਪੈਸ਼ਲੀ, ਕਹਿੰਦਾ ਭੈਣੇ ਥਾਂ ਦੇਖ ਕੇ ਆਉਣਾ ਮੇਰਾ ਜਿਹੜਾ ਆਪਾਂ ਲੈਂਦੇ ਹਾਂ। ਚੱਲ ਆਪਾਂ ਉਹਦੇ ਨਾਲ ਗਏ। ਵੀ ਜਿਹੜਾ ਭੈਣ ਭਾਈ ਹੈ ਨਾ ਆਪ ਇੰਨੇ ਇੱਜ਼ਤ ਮਾਣ ਨਾਲ ਕਹਿੰਦਾ, ਉਹਦੇ ਤਾਂ ਆਪਾਂ ਨੂੰ ਖੜ੍ਹਨਾ ਚਾਹੀਦਾ ਹੀ ਆ। ਬਿਨਾਂ ਕਹੇ ਕਿਸੇ ਦੇ ਜਾਇਆ ਨਹੀਂ ਜਾਂਦਾ। ਉਹਨਾਂ ਨੇ ਵਿਚਾਰੇ ਨੇ ਕੱਲ੍ਹ ਫੋਨ ਕੀਤਾ ਸੀ, ਕਹਿੰਦਾ ਭੈਣੇ ਛੱਤ 'ਤੇ ਆ ਜਾਓ, ਸਾਰੀਆਂ ਨੂੰ ਕਹੂੰਗਾ। ਤੇ ਛੱਤ 'ਤੇ ਮੈਂ ਕਿਹਾ ਭਾਈ ਕੋਈ ਨਾ, ਜੇ ਤੂੰ ਕਹੇਂਗਾ ਤਾਂ ਆਵਾਂਗੇ ਹੈ ਨਾ। ਇਹ ਵੀ ਨੇ ਦੋ ਪਾੜ ਰੱਖੀ ਹੈ ਸ਼ਰਟ ਜੀ ਹੈ ਨਾ, ਇੱਥੇ ਆਪਾਂ ਲਾ ਦਾਂਗੇ ਸਿਉਣ, ਇਹਨੂੰ ਸਾਈਡ 'ਤੇ ਕਰ ਦਿੰਦੇ ਹਾਂ। ਤੇ ਕਹਿੰਦਾ ਭੈਣੇ ਛੱਤ 'ਤੇ ਕਹੂੰਗਾ ਤੁਹਾਨੂੰ, ਬਹੂ ਨੇ ਫੋਨ ਕੀਤਾ ਸੀ, ਆ ਜਿਓ ਕਹਿੰਦਾ। ਮੈਂ ਕਿਹਾ ਚੱਲ ਵਗ ਜਾਂਗੇ, ਊਂ ਤਾਂ ਮੈਨੂੰ ਲੱਗਦਾ ਦੀਵਾਲੀ ਤੋਂ ਮਗਰੋਂ ਪਾਉਣਗੇ ਛੱਤ, ਜਾ ਆਵਾਂਗੇ ਬਿੰਦ ਦੀ ਬਿੰਦ। ਹੁਣ ਤਾਂ ਜਦੋਂ ਦੇ ਮਾਂ ਪਿਓ ਮੁੱਕ ਗਏ, ਰਾਹ ਬੰਦ ਹੋ ਗਏ, ਜਾਣ ਨੂੰ ਜੀਅ ਨਹੀਂ ਕਰਦਾ। ਪਿੰਡ ਦਾ ਤਾਂ ਨਾਂ ਲੈਣ ਨੂੰ ਵੀ ਨਹੀਂ ਜੀਅ ਕਰਦਾ ਵੀ ਜਿਹੜੇ ਪਿੰਡ ਇੰਨੇ ਚਾਅ ਨਾਲ ਜਾਂਦੇ ਸੀ।
ਹੁਣ ਉੱਧਰ ਜਾਣ ਨੂੰ ਜੀਅ ਨਹੀਂ ਕਰਦਾ ਵੀ ਵਗ ਜਾਈਏ। ਉਹ ਕੋਈ ਮਜਬੂਰੀ ਹੁੰਦੀ ਹੈ ਜਦੋਂ ਭੈਣ ਭਾਈ ਹੈ ਨਾ ਇੰਨੀ ਇੱਜ਼ਤ ਨਾਲ ਕਹਿੰਦਾ ਗਾ, ਚੱਲ ਹੁਣ ਆਈ ਆ, ਜਾਣਾ ਤਾਂ ਪਊਗਾ, ਉਹਦੀ ਖੁਸ਼ੀ 'ਚ ਸ਼ਾਮਲ ਤਾਂ ਹੋਣਾ ਪਊਗਾ। ਉਹਦੇ ਤਾਂ ਮਸਾਂ ਜਵਾਕ ਦੇ ਕੋਈ ਖੁਸ਼ੀ ਆਉਂਦੀ ਹੈ। ਇੰਨੇ ਸਾਲ ਹੋ ਗਏ ਵਿਚਾਰੇ ਨੂੰ ਵਿਆਹੇ ਨੂੰ, 20-22 ਸਾਲ ਹੋ ਗਏ ਵਿਆਹੇ ਨੂੰ, ਹਜੇ ਕੋਈ ਰੱਬ ਨੇ ਸੁਣੀ ਨਹੀਂ ਉਹਨਾਂ ਦੀ, ਕੋਈ ਬੱਚਾ ਨਹੀਂ ਹੈਗਾ ਹਜੇ। ਤੇ ਜਗ੍ਹਾ ਵੇਚਤੀ ਸੀ ਵਿਚਾਰੇ ਨੇ, ਗਰੀਬ ਨੇ। ਗਰੀਬ ਆ ਮੇਰਾ ਭਾਈ ਉਹ ਤਾਂ, ਚਾਚੇ ਦਾ ਮੁੰਡਾ, ਬਹੁਤ ਨਰਮ ਆ। ਜਾਵਾਂਗੇ ਬਿੰਦ ਦੀ ਬਿੰਦ, ਉਹ ਤਾਂ ਦਿਲ ਨਹੀਂ ਤੋੜਦੇ। ਵੀ ਕਹੂਗਾ ਤਾਂ ਜਾਵਾਂਗੇ। ਕਹਿੰਦੀ ਜ਼ਰੂਰ ਆਇਓ ਬਹੂ ਕਹਿੰਦੀ। ਮੈਂ ਕਿਹਾ ਚੱਲ ਆ ਜਾਂਗੇ। ਊਂ ਤਾਂ ਭੈਣਾਂ ਤਾਂ ਵਿਚਾਰੇ ਦੇ ਉਹਦੇ ਵੀ ਤਿੰਨ ਨੇ। ਮੈਂ ਤਾਂ ਫਿਰ ਵੀ ਤਾਏ ਦੀ ਕੁੜੀ ਰਹਿ ਗਈ, ਮਾਸੀ ਦੀ। ਅਗਲਾ ਆਪਦੀਆਂ ਭੈਣਾਂ ਨੂੰ ਮੂਹਰੇ ਕਰ ਸਕਦਾ ਗੱਲ ਕਰ, ਫਿਰ ਵੀ ਮਾਣ ਰੱਖਦੇ ਨੇ ਉਹ ਸਾਡਾ। ਕਿਤੇ ਵੀ ਕੋਈ ਵੀ ਗੱਲ ਆ, ਉਹ ਪੁੱਛਦੇ ਨੇ। ਮੈਂ ਵੀ ਹੁਣ ਘਰ ਦਾ ਕੇਰਾਂ ਘਰ ਜਾ ਸਮਾਰ ਲਈਏ, ਘਰ ਸਮਾਰ ਕੇ ਰਵੀ ਦਾ ਕਰਾਂਗੇ ਵਿਆਹ। ਜਦੋਂ ਅਗਲੇ ਇੰਨਾ ਮਾਣ ਤਾਣ ਰੱਖਦੇ ਨੇ, ਆਪਾਂ ਵੀ ਅਗਲਿਆਂ ਨੂੰ ਮੂਹਰੇ ਰੱਖਾਂਗੇ, ਮੂਹਰੇ ਰੱਖੂੰ ਸਾਰੇ ਵਿਹਾਰਾਂ ਤਿਉਹਾਰਾਂ 'ਤੇ। ਸਾਰਾ ਉਹਨਾਂ ਦੇ ਹੱਥ ਸਮਾਉਂਗੀ ਚੀਜ਼ ਵੀ ਲੈ ਭਾਈ, ਜ਼ਿੰਮੇਵਾਰੀ ਸਾਰੀ ਉਹਨਾਂ ਨੂੰ ਦਊਂਗੀ, ਜਦੋਂ ਅਗਲੇ ਮੈਨੂੰ ਮੂਹਰੇ ਰੱਖਦੇ ਨੇ। ਚੱਕੋ ਭਾਈ ਵੀ ਆਪੇ ਮਹਿੰਗਾ ਕਰੋ, ਸਸਤਾ ਕਰੋ, ਸਾਰਾ ਕੁਛ ਸੰਭਾਲਾਂਗੇ ਆਪਾਂ ਉਹਨਾਂ ਨੂੰ। ਅੱਗੇ ਤਾਂ ਵਿਚਾਰਾ ਦਾਰੂ ਦੂਰੂ ਪੀਂਦਾ ਸੀਗਾ, ਹੁਣ ਤਾਂ ਦਾਰੂ ਦੂਰੂ ਵੀ ਨਹੀਂ ਪੀਂਦਾ, ਵਧੀਆ ਗਾ।
ਮਾਲਕ ਸੁਣ ਲੈ ਵਿਚਾਰੇ ਦੀ, ਇੱਕ ਜਵਾਕ ਦੇ ਦੇ ਰੱਬ, ਉਹਦੇ ਲਾਲਚ ਲੱਗ ਜਾਣਗੇ। ਕਿੱਧਰ ਆ? ਕਿੱਥੇ? ਆਈ ਨਹੀਂ ਅਜੇ? ਆ ਜੂਗੀ। ਕੱਪੜੇ ਧੋਤੇ ਸੀ ਕੱਲ੍ਹ ਤੇ ਤੈਹਾਂ ਲਾਈਆਂ ਨਹੀਂ ਸੀ। ਮੈਂ ਕਿਹਾ ਚੱਲ ਅੱਜ ਹੁਣ ਤਾਂ ਚੱਲ ਪਿਆ ਰਹਿੰਦਾ, ਜਦੋਂ ਕੋਈ ਭੈਣ ਭਾਈ ਨੇ ਆਉਣਾ ਹੁੰਦਾ, ਉਦੋਂ ਐਂ ਲੱਗਦਾ ਵੀ ਬੁਰਾ ਲੱਗਦਾ ਵਾ ਖਿੰਡਣ ਖਣਾਉਣ ਜਿਹਾ। ਹੁਣ ਤਾਂ ਮੇਰੀ ਵੀ ਦੁਖਦੀ ਆ ਲੱਤ, ਜਿੱਦੇ ਲੋਟ ਆਉਂਦਾ ਕਰ ਲੈਂਦੀ ਹਾਂ, ਜਿੱਦੇ ਨਹੀਂ ਹੋ ਜਾ ਪੈਂਦਾ ਫਿਰ ਐਂ ਪਿਆ ਰਹਿੰਦਾ। ਆਈ ਹਾਏ, ਇੱਕ ਤਾਂ ਲੱਤ ਨਾਲ ਮੈਥੋਂ ਬਾਹਲਾ ਚਿਰ ਬੈਠਾ ਵੀ ਨਹੀਂ ਜਾਂਦਾ। ਤੇ ਮੇਰਾ ਬਲੌਗ ਬਣਿਆ ਬਹੁਤ ਟਾਈਮ ਦਾ ਤੇ ਆਪਣੇ ਸਬਸਕ੍ਰਾਈਬਰ ਘੱਟ ਨੇ, ਤੇ ਸਪੋਰਟ ਕਰਿਆ ਕਰੋ। ਦੇਖੋ ਆਪਾਂ ਕਮਰਾ ਊਂ ਤਾਂ ਬਹੁਤ ਮੈਂ ਇੰਝ ਹੀ ਰੱਖਦੀ ਹੁੰਦੀ ਹਾਂ, ਤੇ ਅੱਜ ਆਪਾਂ ਪੋਚਾ ਪੂਚਾ ਲਾ ਕੇ ਵਧੀਆ ਤੇ ਸਾਰਾ ਕੁਝ ਸੈੱਟ ਕਰਤਾ। ਖਿੰਡਣਾ ਖਣਾਉਣ ਪਿਆ ਸੀ ਕਮਰੇ 'ਚ। ਸਪੋਰਟ ਕਰਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਦੇਖੋ, ਇੱਕ ਤਾਂ ਆਪਣੀ ਮੁਰਗੀ ਨੇ ਕੱਢ ਰੱਖੇ ਨੇ ਬੱਚੇ ਛੋਟੇ ਛੋਟੇ, ਕੋਈ ਕੁੱਤਾ ਨਾ ਆ ਕੇ ਚੰਬੜ ਜੇ। ਇੱਕ ਆਪਣੀ ਬਹੁਤ ਬੈਠੀ ਛੋਟੀ ਜਿਹੀ ਚਿੜੀ। ਆਪਣੇ ਗੇਟ ਲੱਗਦਾ ਨਹੀਂ ਤੇ ਮੁਰਗੇ ਮਰ ਗਏ ਜਿਹੇ ਨੇਗੇ, ਐਂ ਲੱਗਦਾ ਵੀ ਕੁੱਤਾ ਕੱਤਾ ਨਾ ਖਾ ਜੇ। ਕੁਛ ਬੰਦ ਕਰ ਰੱਖੇ ਨੇ ਉੱਧਰ ਖੁੱਡੇ 'ਚ। ਤੇ ਸਪੋਰਟ ਕਰਿਆ ਕਰੋ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬਿਆ ਕਰੋ। ਧੰਨਵਾਦ ਜੀ।